ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਚੌਥਾ ਪਰਮਾਣੂ ਦੀ ਬਣਤਰ ਤੇ ਇਸ ਅਧਿਆਇ ਦੇ ਅੰਤ ਵਿੱਚ ਆਏ ਅਭਿਆਸ ਦੇ ਅਖੀਰਲੇ ਛੇ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਾਰੇ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਤੇ ਗਣਿਤ ਦੀਆਂ ਨੋਟਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar ਤੇ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ ਨਾਈਨਥ ਮੈਥ ਨੋਟਸ, ਨਵੀਂ ਨੌਵੀਂ ਗਣਿਤ, ਇੰਗਲਿਸ਼ ਮੀਡੀਅਮ ਵਿੱਚ P S E B ninth math, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ ਤੇ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਇੱਕ ਪਲੇਲਿਸਟ ਹੈਗੀ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਆਉਣ ਵਾਲੇ ਸਵਾਲ। ਚੌਦਾਂ ਸਵਾਲ ਹੈ, ਕਹਿੰਦੇ ਹੇਠ ਲਿਖੇ ਕਥਨ ਵਿੱਚ ਗਲਤ ਲਈ ਐਫ ਅਤੇ ਸਹੀ ਲਈ ਟੀ, ਮਤਲਬ ਐਫ ਮੈਨੇ ਫਾਲਸ ਤੇ ਟੀ ਮੈਨੇ ਟਰੂ, ਜੋ ਸਹੀ ਹੈ ਉਹ ਲਿਖੋ। ਸੋ ਪਹਿਲਾ ਹੈਗਾ ਕਥਨ, ਜੇ ਜੇ ਥਾਮਸਨ ਨੇ ਸੁਝਾਅ ਦਿੱਤਾ ਸੀ ਕਿ ਪਰਮਾਣੂ ਦੇ ਨਿਊਕਲੀਅਸ ਵਿੱਚ ਸਿਰਫ ਨਿਊਕਲੀਓਨਸ ਹੁੰਦੇ ਹਨ। ਇਹ ਬੱਚਿਓ ਫਾਲਸ ਹੈਗੀ ਹੈ, ਗਲਤ ਹੈਗੀ ਹੈ, ਕਿਉਂਕਿ ਥਾਮਸਨ ਨੇ ਤੇ ਇਹ ਕਿਹਾ ਸੀਗਾ ਕਿ ਪਰਮਾਣੂ ਇੱਕ ਧਨ ਚਾਰਜਿਤ ਗੋਲਾ ਹੈਗਾ ਤੇ ਉਹਦੇ ਵਿੱਚ ਇਲੈਕਟ੍ਰੋਨ ਜੋ ਰਿਣ ਚਾਰਜਿਤ ਨੇ ਉਹ ਖੁੱਭੇ ਹੋਏ ਨੇ। ਸੋ ਉਹਨੇ ਨਿਊਕਲੀਅਸ ਦੀ ਖੋਜ ਨਹੀਂ ਕੀਤੀ ਸੀ, ਇਹ ਗੱਲ ਗਲਤ ਹੋ ਗਈ, ਠੀਕ ਹੈ। ਫਿਰ ਇੱਕ ਇਲੈਕਟ੍ਰੋਨ ਅਤੇ ਪ੍ਰੋਟਾਨ ਮਿਲ ਕੇ ਨਿਊਟ੍ਰੋਨ ਦਾ ਨਿਰਮਾਣ ਕਰਦੇ ਹਨ, ਇਸ ਲਈ ਇਹ ਅਣਚਾਰਜਿਤ ਹੁੰਦਾ ਹੈ। ਇਹ ਵੀ ਬੱਚੋ ਗਲਤ ਗੱਲ ਹੈਗੀ ਹੈ। ਇਲੈਕਟ੍ਰੋਨ ਤੇ ਪ੍ਰੋਟੋਨ ਦੋ ਵੱਖ-ਵੱਖ ਕਣ ਹੈਗੇ ਨੇ, ਠੀਕ ਹੈ ਨਾ। ਇਲੈਕਟ੍ਰੋਨ ਤੇ ਰਿਣ ਚਾਰਜ ਹੁੰਦਾ ਹੈ, ਪ੍ਰੋਟੋਨ ਤੇ ਜਿਹੜਾ ਹੈ ਉਹ ਧਨ ਚਾਰਜ ਹੁੰਦਾ ਹੈ ਤੇ ਨਿਊਟ੍ਰੋਨ ਤੇ ਕੋਈ ਚਾਰਜ ਨਹੀਂ ਹੁੰਦਾ ਹੈ, ਵੱਖਰਾ ਕਣ ਹੁੰਦਾ ਹੈ। ਸੋ ਇਲੈਕਟ੍ਰੋਨ ਤੇ ਪ੍ਰੋਟੋਨ ਮਿਲ ਕੇ ਨਿਊਟ੍ਰੋਨ ਨਹੀਂ ਬਣਾਉਂਦੇ, ਇਹ ਗੱਲ ਬਿਲਕੁਲ ਗੈਰ ਵਿਗਿਆਨਿਕ ਤੇ ਤੱਥਾਂ ਤੋਂ ਪਰੇ ਹੈਗੀ ਹੈ। ਇਹ ਤਿੰਨੋਂ ਆਪਣੇ ਆਪ 'ਚ ਸੁਤੰਤਰ ਕਣ ਹੁੰਦੇ ਨੇ। ਇਲੈਕਟ੍ਰੋਨ ਤੇ ਰਿਣ ਚਾਰਜ ਹੁੰਦਾ ਹੈ, ਪ੍ਰੋਟੋਨ ਤੇ ਧਨ ਚਾਰਜ ਹੁੰਦਾ ਹੈ ਤੇ ਨਿਊਟ੍ਰੋਨ ਤੇ ਕੋਈ ਚਾਰਜ ਨਹੀਂ ਹੁੰਦਾ। ਪਰ ਨਿਊਟ੍ਰੋਨ ਜਿਹੜਾ ਬੱਚਿਓ ਇਹ ਦੋਨਾਂ ਨੂੰ ਰਲ ਕੇ ਨਹੀਂ ਬਣਦਾ, ਇਹ ਸੁਤੰਤਰ ਕਣ ਹੈਗਾ, ਠੀਕ ਹੈ। ਸੋ ਇਹ ਵੀ ਗੱਲ ਵੀ ਗਲਤ ਹੈਗੀ ਹੈ। ਇਲੈਕਟ੍ਰੋਨ ਦਾ ਪੁੰਜ ਪ੍ਰੋਟੋਨ ਨਾਲੋਂ ਲਗਭਗ ਇੱਕ ਬਟਾ ਅਠਾਰਾਂ ਤੋਂ ਅਠਾਰਾਂ ਸੌ ਸੈਂਤੀ ਗੁਣਾ ਹੁੰਦਾ ਹੈ। ਕਈ ਵਾਰ ਕਿਤਾਬਾਂ 'ਚ ਬੱਚਿਓ ਇਹ ਅਠਾਰਾਂ ਸੌ ਸੈਂਤੀ ਨੂੰ ਮੋਟਾ-ਮੋਟਾ ਕਰਕੇ ਦੋ ਹਜ਼ਾਰ ਲਿਖ ਦਿੱਤਾ ਜਾਂਦਾ ਹੈ। ਸੋ ਵੀ ਠੀਕ ਹੈਗਾ, ਤੁਹਾਡੀ ਕਿਤਾਬ 'ਚ ਕਿਤੇ ਇੱਕ ਬਟਾ ਦੋ ਹਜ਼ਾਰ ਵੀ ਲਿਖਿਆ, ਕਿਤੇ ਅਠਾਰਾਂ ਸੌ ਸੈਂਤੀ ਜੋ ਜ਼ਿਆਦਾ ਦਰੁਸਤ ਹੈਗਾ। ਸੋ ਮੋਟਾ-ਮੋਟਾ ਕਰਕੇ ਇਹਨੂੰ ਜਿਹੜਾ ਨਿਕਟੀਕਰਨ ਕਰ ਦਿੰਦੇ ਹਾਂ ਅਠਾਰਾਂ ਸੌ ਦਾ, ਅਠਾਰਾਂ ਸੌ ਸੈਂਤੀ ਦਾ, ਤੇ ਉਹ ਦੋ ਹਜ਼ਾਰ ਦੇ ਨੇੜੇ ਪਹੁੰਚ ਜਾਂਦਾ ਹੈ। ਸੋ ਇਹ ਗੱਲ ਸਹੀ ਹੈਗੀ ਹੈ ਕਿ ਇਹ ਇਹ ਕਥਨ ਬਿਲਕੁਲ ਸਹੀ ਹੈਗਾ ਕਿ ਇਲੈਕਟ੍ਰੋਨ ਦਾ ਜਿਹੜਾ ਪੁੰਜ ਹੈਗਾ ਪ੍ਰੋਟੋਨ ਦੇ ਨਾਲੋਂ ਇੱਕ ਬਟਾ ਅਠਾਰਾਂ ਸੌ ਸੈਂਤੀ ਹੁੰਦਾ ਹੈ, ਭਾਵ ਨਾ ਮਾਤਰ ਹੁੰਦਾ, ਠੀਕ ਹੈ। ਫਿਰ ਆਇਓਡੀਨ ਦਾ ਸਮ ਸਮਸਥਾਨਕ ਦੀ ਵਰਤੋਂ ਦੀ ਵਰਤੋਂ ਟਿੰਕਚਰ ਆਇਓਡੀਨ ਬਣਾਉਣ ਵਿੱਚ ਹੁੰਦੀ ਹੈ, ਇਸ ਦੀ ਵਰਤੋਂ ਦਵਾਈ ਦੇ ਰੂਪ ਵਿੱਚ ਹੁੰਦੀ ਹੈ। ਗੱਲ ਗਲਤ ਹੈਗੀ ਹੈ। ਉਹਦਾ ਜਿਹੜਾ ਸਮਸਥਾਨਕ ਹੈਗਾ ਉਹ ਗੋਇਟਰ ਜਿਹੜਾ ਹੈ, ਥਾਇਰਾਇਡ ਦੀ ਪ੍ਰੋਬਲਮ ਹੈਗੀ ਹੈ, ਉਹਦੇ ਇਲਾਜ ਲਈ ਇਹਦੀ ਵਰਤੋਂ ਕੀਤੀ ਜਾਂਦੀ ਹੈ। ਠੀਕ ਹੈ ਜੀ। ਸੋ ਇਹ ਤਿੰਨ ਕਥਨ ਗਲਤ ਸੀਗੇ ਤੇ ਇੱਕ ਕਥਨ ਸਹੀ ਹੈਗਾ। ਠੀਕ ਹੈ, ਅੱਗੇ ਚਲੀਏ। ਹੁਣ ਕਹਿੰਦੇ ਪ੍ਰਸ਼ਨ ਪੰਦਰਾਂ, ਸੋਲਾਂ ਅਤੇ ਸਤਾਰਾਂ ਸੌਖੇ ਨੇ, ਇਹਨਾਂ 'ਚ ਅਸੀਂ ਸਹੀ ਵਿਕਲਪ ਚੁਣਨਾ ਹੈ। ਕਹਿੰਦੇ ਸਹੀ ਦੇ ਸਾਹਮਣੇ ਠੀਕ ਦਾ ਨਿਸ਼ਾਨ ਅਤੇ ਗਲਤ ਦੇ ਸਾਹਮਣੇ ਗਲਤ ਦਾ ਨਿਸ਼ਾਨ ਲਾਓ। ਸੋ ਪੰਦਰਾਂ ਸਵਾਲ ਹੈ, ਰਦਰਫੋਰਡ ਦੇ ਅਲਫਾ ਕਣ ਖਿੰਡਾਊ ਪ੍ਰਯੋਗ ਕਿਸ ਦੀ ਖੋਜ ਲਈ ਜ਼ਿੰਮੇਵਾਰ ਸੀ? ਸੋ ਬੱਚਿਓ, ਉਹ ਪਰਮਾਣੂ ਨਿਊਕਲੀਅਸ ਦੀ ਖੋਜ ਲਈ ਜ਼ਿੰਮੇਵਾਰ ਸੀ, ਇਲੈਕਟ੍ਰੋਨ ਦੀ ਖੋਜ ਲਈ ਨਹੀਂ, ਪ੍ਰੋਟੋਨ ਦੀ ਖੋਜ ਲਈ ਨਹੀਂ, ਨਿਊਟਰੋਨ ਦੀ ਖੋਜ ਲਈ ਨਹੀਂ। ਉਹਨੇ ਜਦ ਅਲਫਾ ਖਿੰਡਾਊ ਜਿਹੜਾ ਪ੍ਰਯੋਗ ਕੀਤਾ ਤੇ ਉਹਨੇ ਦੇਖਿਆ ਕਿ ਜ਼ਿਆਦਾਤਰ ਅਲਫਾ ਕਣ ਜਿਹੜੇ ਸੀਗੇ ਉਹ ਸੋਨੇ ਦੀ ਪੱਤੀ ਵਿੱਚੋਂ ਸਿੱਧੇ ਲੰਘ ਗਏ, ਤੇ ਉਦੋਂ ਪਤਾ ਲੱਗਿਆ ਕਿ ਪਰਮਾਣੂ ਦੇ ਕੇਂਦਰ ਵਿੱਚ ਕਿਤੇ ਕੋਈ ਨਿਊਕਲੀਅਸ ਹੈਗਾ ਜੋ ਭਾਰਾ ਹੈਗਾ ਤੇ ਧਨ ਚਾਰਜਿਤ ਹੈਗਾ ਤੇ ਉਹਦੇ ਆਲੇ ਦੁਆਲੇ ਦੀ ਥਾਂ ਜਿਹੜੀ ਹੈ ਉਹ ਖਾਲੀ ਹੈਗੀ ਹੈ। ਸੋ ਇਸ ਪ੍ਰਯੋਗ ਨੇ ਪਰਮਾਣੂ ਨਿਊਕਲੀਅਸ ਦੀ ਖੋਜ ਕੀਤੀ। ਠੀਕ ਹੈ। ਸੋਲ੍ਹਵਾਂ ਆ ਗਿਆ, ਇੱਕ ਤੱਤ ਦੇ ਸਮਸਥਾਨਕ ਵਿੱਚ ਹੁੰਦੇ ਹਨ ਸਮਾਨ ਭੌਤਿਕ ਗੁਣ। ਇਹ ਗੱਲ ਗਲਤ ਹੈਗੀ ਹੈ ਕਿਉਂਕਿ ਸਮਸਥਾਨਕਾਂ ਦੇ ਭੌਤਿਕ ਗੁਣ ਵੱਖ-ਵੱਖ ਹੁੰਦੇ ਨੇ। ਫਿਰ ਕਹਿੰਦੇ ਭਿੰਨ ਰਸਾਇਣਿਕ ਗੁਣ, ਇਹ ਵੀ ਗੱਲ ਗਲਤ ਹੈਗੀ ਹੈ ਕਿਉਂਕਿ ਸਮਸਥਾਨਕਾਂ ਦੇ ਰਸਾਇਣਿਕ ਗੁਣ ਸਮਾਨ ਹੁੰਦੇ ਨੇ, ਇੱਕੋ ਜਿਹੇ ਹੁੰਦੇ ਨੇ। ਫਿਰ ਨਿਊਟਰਾਨਾਂ ਦੀ ਵੱਖ-ਵੱਖ ਸੰਖਿਆ, ਇਹ ਗੱਲ ਬਿਲਕੁਲ ਸਹੀ ਹੈ। ਸਮਸਥਾਨਕਾਂ ਦਾ ਹੋਣਾ ਹੀ ਇਹ ਹੋਣ ਦੇ ਪਿੱਛੇ ਨਿਊਟਰਾਨਾਂ ਦੀ ਵੱਖ-ਵੱਖ ਸੰਖਿਆ ਹੋਣ ਦਾ ਕਾਰਨ ਹੈ। ਤੇ ਭਿੰਨ ਪਰਮਾਣੂ ਸੰਖਿਆ ਬਿਲਕੁਲ ਗਲਤ ਹੈਗੀ ਹੈ ਕਿਉਂਕਿ ਪਰਮਾਣੂ ਸੰਖਿਆ ਸਮਸਥਾਨਕਾਂ ਦੀ ਬਰਾਬਰ ਹੁੰਦੀ ਹੈ, ਸਮਾਨ ਹੁੰਦੀ ਹੈ। ਸੋ ਇਹਦਾ ਇਹ ਜਿਹੜਾ ਇਹ ਉੱਤਰ ਹੈ ਬਿਲਕੁਲ ਸਹੀ ਹੈ ਕਿ ਨਿਊਟਰਾਨਾਂ ਦੀ ਵੱਖ-ਵੱਖ ਸੰਖਿਆ ਹੈ ਕਿਉਂਕਿ ਉਹਨਾਂ ਦੀ ਪੁੰਜ ਸੰਖਿਆ ਜਿਹੜੀ ਹੈ ਵੱਖਰੀ ਹੋ ਜਾਂਦੀ ਹੈ ਸਮਸਥਾਨਕਾਂ ਦੀ, ਪਰ ਪਰਮਾਣੂ ਸੰਖਿਆ ਬਿਲਕੁਲ ਸਮਾਨ ਹੁੰਦੀ ਹੈ। ਭੌਤਿਕ ਗੁਣ ਅਸਮਾਨ ਹੁੰਦੇ ਨੇ, ਵੱਖਰੇ ਹੁੰਦੇ ਨੇ ਤੇ ਰਸਾਇਣਿਕ ਗੁਣ ਸਮਾਨ ਹੁੰਦੇ ਨੇ। ਠੀਕ ਹੈ ਜੀ। ਮੇਰੀ ਨਾਲ ਨਾਲ ਮੈਂ ਉਹਦੀ ਵਿਆਖਿਆ ਵੀ ਕਰੀ ਜਾ ਰਿਹਾ ਵੀ ਜਿਹੜੇ ਗਲਤ ਹੈਗੇ ਨੇ ਉਹ ਕਿਉਂ ਗਲਤ ਹੈਗੇ ਨੇ। ਕਲੋਰੀਨ ਆਇਨ ਵਿੱਚ ਇਹ ਦੇਖੋ ਬੱਚਿਓ, ਇੱਕ ਘਟਾਓ ਦਾ ਨਿਸ਼ਾਨ ਹੈ, ਘਟਾਓ ਦਾ ਰਿਣ ਦਾ ਚਾਰਜ ਹੈਗਾ। ਆਇਨ ਵਿੱਚ ਸੰਯੋਜਕਤਾ ਇਲੈਕਟ੍ਰੋਨਾਂ ਦੀ ਸੰਖਿਆ ਹੈ। ਇਹ ਦੇਖੋ ਬੱਚਿਓ, ਇਹਦਾ ਜਵਾਬ ਹੈਗਾ ਅੱਠ। ਠੀਕ ਹੈ, ਕਿੱਦਾਂ ਜਿਵੇਂ ਥੱਲੇ ਵਿਆਖਿਆ ਕਰ ਦਿੱਤੀ ਹੈ। ਕਲੋਰੀਨ ਦੀ ਪਰਮਾਣੂ ਸੰਖਿਆ ਸਤਾਰਾਂ ਹੈ, ਭਾਵ ਸਤਾਰਾਂ ਪ੍ਰੋਟੀਨ ਪ੍ਰੋਟੋਨ ਹੈਗੇ ਨੇ ਅਤੇ ਇਸ ਦੀ ਇਲੈਕਟ੍ਰੋਨ ਵੰਡ ਹੋਵੇਗੀ ਦੋ, ਫਿਰ ਦੂਜੇ 'ਚ ਅੱਠ ਆਉਂਦੇ ਨੇ, ਦੋ ਔਰ ਅੱਠ ਦਸ ਔਰ ਸੱਤ ਸਤਾਰਾਂ। ਠੀਕ ਹੈ, ਭਾਵ ਇਹਦੇ ਕੋਲ ਇੱਕ ਇਲੈਕਟ੍ਰੋਨ ਘੱਟ ਹੈਗਾ, ਸੋ ਇੱਕ ਇਲੈਕਟ੍ਰੋਨ ਇਹ ਗ੍ਰਹਿਣ ਕਰ ਲੇਗਾ। ਸੋ ਕਲੋਰੀਨ ਆਇਨ ਵਿੱਚ ਇੱਕ ਇਲੈਕਟ੍ਰੋਨ ਵੱਧ ਹੈ, ਜਿਹੜਾ ਕਲੋਰੀਨ ਆਇਨ ਬਣੇਗਾ। ਜਿਹਲੇ ਨੇ ਇੱਕ ਇਲੈਕਟ੍ਰੋਨ ਲੈ ਲਿਆ ਤੇ ਇਹ ਕਲੋਰੀਨ ਆਇਨ ਬਣ ਜਾਏਗਾ। ਠੀਕ ਹੈ ਨਾ। ਇਹਨਾਂ ਨੇ ਹੁਣ ਕਲੋਰੀਨ ਆਇਨ 'ਚ ਇੱਕ ਇਲੈਕਟ੍ਰੋਨ ਵੱਧ ਹੈ ਅਤੇ ਇਸ ਦਾ ਇਲੈਕਟ੍ਰੋਨ ਵੰਡ ਹੋ ਜਾਏਗੀ ਦੋ ਅੱਠ ਅੱਠ। ਹੁਣ ਇਹ ਰਿਣਾਤਮਕ ਚਿੰਨ੍ਹ ਦੱਸ ਰਿਹਾ ਹੈ ਕਿ ਇਹ 'ਚ ਇੱਕ ਇਲੈਕਟ੍ਰੋਨ ਵੱਧ ਹੈਗਾ। ਇਲੈਕਟ੍ਰੋਨ ਇੱਕ ਵੱਧ ਕਿੱਥੇ ਆਏਗਾ? ਇੱਥੇ ਆ ਜਾਏਗਾ, ਸੱਤ ਵਿੱਚ ਜੁੜ ਕੇ ਅੱਠ ਬਣ ਜਾਏਗਾ, ਅਸ਼ਟਕ ਬਣ ਜਾਏਗਾ। ਸੋ ਉਹਦੀ ਵੰਡ ਹੋਏਗੀ ਦੋ ਅੱਠ ਅੱਠ ਤੇ ਬਾਹਰਲਾ ਜਿਹੜੇ ਬੱਚੇ ਇਲੈਕਟ੍ਰੋਨ ਕਿੰਨੇ ਨੇ? ਅੱਠ। ਇਹ ਦੇਖੋ ਅੱਠ, ਇਹਦਾ ਜਵਾਬ ਹੈਗਾ। ਸੋ ਇਹਨਾਂ ਨੂੰ ਕਹਿੰਦੇ ਸੰਯੋਜਕਤਾ ਇਲੈਕਟ੍ਰੋਨ। ਸੰਯੋਜਕਤਾ ਇਲੈਕਟ੍ਰੋਨ ਹੁੰਦੇ ਨੇ ਜਿਹੜੇ ਬਿਲਕੁਲ ਸਭ ਤੋਂ ਬਾਹਰੀ ਆਰਬਿਟ ਵਿੱਚ ਹੁੰਦੇ ਨੇ। ਜੇ ਉਹ ਕਹਿੰਦੇ ਕਲੋਰੀਨ ਕੱਲਾ ਆਇਨ ਨਾ ਹੁੰਦਾ ਫਿਰ ਜਵਾਬ ਹੋਣਾ ਸੀਗਾ, ਫਿਰ ਤਿੰਨਾਂ ਚੋਂ ਜਵਾਬ ਸਾਰੇ ਗਲਤ ਹੈਗੇ ਨੇ, ਫਿਰ ਸੱਤ ਹੋਣਾ ਸੀਗਾ।
ਇਹਨਾਂ 'ਚੋਂ ਕੋਈ ਵੀ ਨਹੀਂ ਹੋਣਾ ਸੀਗਾ, ਫਿਰ ਸੱਤ ਹੋਣਾ ਸੀਗਾ, ਠੀਕ ਹੈ ਨਾ। ਸੋ ਇਹਦਾ ਸਤਾਰਾਂ ਹੈਗੀ ਹੈ, ਇਹ ਇਹ ਸੰਯੋਜਕਤਾ ਇਲੈਕਟ੍ਰੋਨ ਨਹੀਂ ਹੈਗੇ, ਇਹ ਕੁੱਲ ਇਲੈਕਟ੍ਰੋਨ ਹੈਗੇ ਨੇ, ਦੋ ਅੱਠ ਦਸ ਔਰ ਸੱਤ ਸਤਾਰਾਂ। ਸੰਯੋਜਕਤਾ ਇਲੈਕਟ੍ਰੋਨ ਹੁੰਦੇ ਨੇ ਜਿਹੜੇ ਸਭ ਤੋਂ ਬਾਹਰੀ ਔਰਬਿਟ ਵਿੱਚ ਹੁੰਦੇ ਨੇ, ਠੀਕ ਹੈ। ਸੋ ਇਸ ਤਰ੍ਹਾਂ ਕਲੋਰੀਨ ਆਇਨ ਵਿੱਚ ਸੰਯੋਜਕਤਾ ਇਲੈਕਟ੍ਰੋਨਾਂ ਦੀ ਸੰਖਿਆ ਅੱਠ ਹੈ, ਠੀਕ ਹੈ ਜੀ। ਹੁਣ ਆ ਗਿਆ ਅਠਾਰਵਾਂ, ਸੋਡੀਅਮ ਦੀ ਸਹੀ ਇਲੈਕਟ੍ਰੋਨ ਵੰਡ ਹੇਠ ਦਿੱਤਿਆਂ ਵਿੱਚੋਂ ਕਿਹੜੀ ਹੈ? ਸੋ ਸੋਡੀਅਮ ਦੀ ਇਹ ਦੋ ਅੱਠ ਨਹੀਂ ਹੈਗੀ, ਕਿਉਂਕਿ ਆ ਇਹ ਤੇ ਪੂਰਾ ਆਇਨ ਬਣ ਜਾਏਗਾ ਜੇ ਅੱਠ ਹੋ ਜਾਏਗਾ ਤੇ ਤੇ ਅੱਠ ਦੋ ਇੱਕ ਇਹ ਵੀ ਬਿਲਕੁਲ ਗਲਤ ਹੈਗਾ, ਕਿਉਂਕਿ ਜਿਹੜਾ ਅੰਦਰਲਾ ਹੈ ਉਹ 'ਚ ਦੋ ਹੁੰਦੇ ਨੇ ਤੇ ਫਿਰ ਉਸ ਤੋਂ ਅਗਲੇ 'ਚ ਅੱਠ ਹੁੰਦੇ ਨੇ ਤੇ ਸਭ ਤੋਂ ਬਾਹਰ ਜਿਹੜੇ ਹੈਗੇ ਨੇ ਉਹ ਅੱਠ ਜਾਂ ਅੱਠ ਤੋਂ ਘੱਟ ਹੋਣਗੇ, ਠੀਕ ਹੈ। ਸੋ ਦੋ ਅੱਠ ਇੱਕ, ਇਹਦਾ ਜਵਾਬ ਹੈਗਾ ਸੱਸਾ। ਸੋ ਸੋਡੀਅਮ ਦੀ ਸਹੀ ਇਲੈਕਟ੍ਰੋਨ ਵੰਡ ਦੋ ਅੱਠ ਇੱਕ ਹੈ, ਦੋ ਅੱਠ ਦਸ, ਦਸ ਔਰ ਇੱਕ ਗਿਆਰਾਂ, ਕਿਉਂਕਿ ਉਹਦੀ ਪਰਮਾਣੂ ਸੰਖਿਆ ਗਿਆਰਾਂ ਹੈਗੀ ਹੈ ਸੋਡੀਅਮ ਦੀ। ਹੁਣ ਆ ਗਿਆ ਬੱਚਿਓ ਉੱਨੀਵਾਂ ਸਵਾਲ ਹੈਗਾ, ਹੇਠ ਲਿਖੀ ਸਾਰਣੀ ਨੂੰ ਪੂਰਾ ਕਰੋ। ਬੱਚਿਓ ਪਹਿਲੇ ਮੈਂ ਤੁਹਾਨੂੰ ਇਹਦਾ ਮੂਲ ਰੂਪ ਦੀ ਸਾਰਣੀ ਦਿਖਾ ਦਿੰਦਾ, ਫਿਰ ਮੈਂ ਇਹਦੇ ਜਵਾਬਾਂ ਦੇ ਨਾਲ ਤੁਹਾਨੂੰ ਦਿਖਾਵਾਂਗਾ, ਪਰ ਤੁਹਾਨੂੰ ਸਮਝਾ ਵੀ ਦਿੰਦਾ ਕਿੱਦਾਂ ਕਰਨਾ ਹੈ। ਇਹ ਜਿਹੜੀ ਪਰਮਾਣੂ ਸੰਖਿਆ ਨਾ ਬੱਚਿਓ, ਪਰਮਾਣੂ ਸੰਖਿਆ ਜਿਹੜੀ ਹੈ ਇਹ ਪ੍ਰੋਟੋਨਾਂ ਦੀ ਸੰਖਿਆ ਦੇ ਬਰਾਬਰ ਹੁੰਦੀ ਹੈ। ਇਹ ਪਹਿਲਾ ਪਹਿਲਾ ਕੰਮ ਇੱਦਾਂ ਕਰਨਾ, ਪਹਿਲਾ ਪੜਾਅ ਇੱਦਾਂ ਹੈ, ਪਰਮਾਣੂ ਸੰਖਿਆ ਜਿੰਨੀ ਹੋਏਗੀ ਉਨੀ ਪ੍ਰੋਟੋਨਾਂ ਦੀ ਸੰਖਿਆ ਹੋਏਗੀ। ਸੋ ਇੱਥੇ ਨੌ ਹੈ, ਇੱਥੇ ਨੌ ਆਏਗਾ, ਇੱਥੇ ਸੋਲਾਂ, ਇੱਥੇ ਸੋਲਾਂ ਆਏਗਾ। ਹੁਣ ਇੱਥੇ ਬਾਰਾਂ ਹੈਗਾ ਤੇ ਇੱਥੇ ਬਾਰਾਂ ਆਏਗਾ, ਇੱਥੇ ਇੱਕ ਹੈਗਾ ਤੇ ਇੱਥੇ ਇੱਕ ਆਏਗਾ, ਇੱਥੇ ਇੱਕ ਹੈਗਾ ਤੇ ਇੱਥੇ ਇੱਕ ਆਏਗਾ, ਠੀਕ ਹੈ ਜੀ, ਪਹਿਲੀ ਗੱਲ ਹੈ। ਫਿਰ ਅਸੀਂ ਦੇਖਣਾ ਇਲੈਕਟ੍ਰੋਨਾਂ ਦੀ ਸੰਖਿਆ। ਇਲੈਕਟ੍ਰੋਨ ਦੀ ਸੰਖਿਆ ਜਿਹੜੀ ਹੈ ਬੱਚਿਓ, ਉਹ ਵੀ ਪ੍ਰੋਟੋਨ ਪਰਮਾਣੂ ਦੀ ਸੰਖਿਆ, ਇਹ ਇਹ ਪ੍ਰੋਟੋਨ ਦੀ ਸੰਖਿਆ ਦੇ ਬਰਾਬਰ ਹੁੰਦੀ ਜ਼ਿਆਦਾਤਰ। ਤੇ ਪਰਮਾਣੂ ਜਿਹੜੀ ਹੈਗੀ ਹੈ, ਪਰਮਾਣੂ ਦੀ ਸੰਖਿਆ ਜਿੰਨੀ ਹੈ ਉਹ ਪ੍ਰੋਟੋਨ ਦੀ ਸੰਖਿਆ ਹੋਏਗੀ। ਤੇ ਇੱਥੇ ਵੀ ਨੌ ਆਏਗਾ, ਇੱਥੇ ਵੀ ਸੋਲਾਂ ਆਏਗਾ, ਇੱਥੇ ਇਹ ਬਾਰਾਂ ਸੀ, ਇੱਥੇ ਬਾਰਾਂ ਆਏਗਾ, ਇੱਥੇ ਇੱਕ ਹੈਗਾ, ਇੱਥੇ ਇੱਕ ਆਏਗਾ। ਪਰ ਇੱਥੇ ਇੱਕ ਜਗ੍ਹਾ ਤੇ ਜ਼ੀਰੋ ਪਹਿਲੇ ਦੇ ਦਿੱਤਾ। ਇਹਦਾ ਮਤਲਬ ਕਿ ਇੱਥੇ ਇਲੈਕਟ੍ਰੋਨ ਇੱਕ ਹੋਣਾ ਚਾਹੀਦਾ ਸੀਗਾ, ਪਰ ਇੱਥੋਂ ਗਾਇਬ ਹੋ ਗਿਆ। ਇਹਦਾ ਮਤਲਬ ਕਿ ਇੱਥੇ ਆਇਨ ਬਣੇਗਾ। ਤੇ ਕਿਉਂਕਿ ਇਲੈਕਟ੍ਰੋਨ ਘਟਿਆ, ਇੱਕ ਪ੍ਰੋਟੋਨ ਹੈਗਾ ਤੇ ਜ਼ੀਰੋ ਇਲੈਕਟ੍ਰੋਨ ਹੈਗੇ ਨੇ, ਭਾਵ ਧਨ ਚਾਰਜ ਹੈਗਾ, ਭਾਵ ਇੱਥੇ ਧਨ ਚਾਰਜ ਵਾਲਾ ਇੱਕ ਕੋਈ ਆਇਨ ਬਣੇਗਾ, ਇੱਧਰੋਂ ਦੀ ਪਤਾ ਲੱਗਦਾ। ਹੁਣ ਬੱਚਿਓ ਅਗਲੀ ਗੱਲ ਦੇਖਣੀ ਹੈ ਜਿਹੜੀ ਪੁੰਜ ਸੰਖਿਆ। ਜਿਹੜੀ ਪੁੰਜ ਸੰਖਿਆ ਹੈਗੀ ਹੈ ਉਹ ਪਰਮਾਣੂ ਸੰਖਿਆ ਤੇ ਨਿਊਟਰੋਨਾਂ ਦੀ ਸੰਖਿਆ ਦਾ ਜੋੜ ਹੁੰਦਾ ਹੈ। ਸੋ ਨੌ ਜਮ੍ਹਾਂ ਦਸ ਇੱਥੇ ਉੱਨੀ ਆਏਗਾ, ਤੇ ਇੱਥੇ ਬੱਚਿਓ ਇਹ ਬੱਤੀ ਹੈਗਾ ਨਾ, ਸੋ ਬੱਤੀ ਚੋਂ ਸੋਲਾਂ ਘਟਾਵਾਂਗੇ ਇੱਥੇ ਸੋਲਾਂ ਆਏਗਾ। ਇੱਥੇ ਚੌਦਾਂ ਚੌਵੀ ਸੀਗਾ ਤੇ ਪ੍ਰੋਟੋਨ ਸੀ ਬਾਰਾਂ, ਚੌਵੀ ਚੋਂ ਬਾਰਾਂ ਗਿਆ, ਇੱਥੇ ਬਾਰਾਂ ਆਏਗਾ। ਇੱਥੇ ਦੋ, ਇੱਥੇ ਇੱਕ ਸੀਗਾ, ਇੱਥੇ ਇੱਕ ਆਏਗਾ, ਦੋ, ਦੋ ਚੋਂ ਇੱਕ ਗਿਆ, ਇੱਥੇ ਇੱਕ ਆਏਗਾ, ਠੀਕ ਹੈ। ਇੱਥੇ ਨਿਊਟਰੋਨਾਂ ਦੀ ਸੰਖਿਆ ਸਿਫਰ ਹੈਗੀ ਹੈ, ਸੋ ਇੱਥੇ ਪੁੰਜ ਸੰਖਿਆ ਇੱਕ ਦਿੱਤੀ ਹੋਈ ਹੈ, ਸੋ ਇਹਨਾਂ ਕਿ ਇੱਥੇ ਪ੍ਰੋਟੋਨ ਪਰਮਾਣੂ ਦੀ ਸੰਖਿਆ ਇੱਕ ਆਏਗੀ, ਜੋ ਕਿ ਇੱਥੇ ਵੀ ਦਿੱਤੀ ਹੋਈ ਹੈ ਪ੍ਰੋਟੋਨ ਦੀ ਸੰਖਿਆ। ਸੋ ਇਸ ਤਰ੍ਹਾਂ ਬੱਚਿਓ ਇਹ ਬੜੀ ਦਿਮਾਗੀ ਕਸਰਤ ਵਰਗਾ ਸਵਾਲ ਹੈਗਾ। ਤੁਸੀਂ ਪਹਿਲਾਂ ਆਪਣੇ ਆਪ ਕਰੋ, ਮੈਂ ਤੁਹਾਨੂੰ ਸਲਾਹ ਦੇਵਾਂਗਾ, ਤੁਹਾਡੀ ਦੁਹਰਾਓ ਵੀ ਹੋ ਜਾਏਗਾ, ਤੁਹਾਡੇ ਜਿਹੜੇ ਸਿਧਾਂਤ ਨੇ ਉਹ ਵੀ ਸਪਸ਼ਟ ਹੋ ਜਾਣਗੇ। ਤੇ ਅੱਗੇ ਮੈਂ ਜਵਾਬ ਤੁਹਾਡਾ ਤਿਆਰ ਕਰ ਦਿੱਤਾ ਹੈ ਤੇ ਮੈਂ ਤੁਹਾਨੂੰ ਦੱਸਿਆ ਵੀ ਹੈ ਕਿ ਸਵਾਲ ਕਿੱਦਾਂ ਕਰਨਾ ਹੈ, ਠੀਕ ਹੈ ਨਾ। ਸੋ ਤੁਸੀਂ ਮੇਰੀ ਸਲਾਹ ਮੰਨ ਕੇ ਪਹਿਲੇ ਆਪਣੇ ਆਪ ਕਰੋ, ਮਤਲਬ ਕਿ ਆਪਣਾ ਤੁਸੀਂ ਰਫ ਨੋਟਬੁੱਕ ਲੈ ਲਵੋ, ਉਹ 'ਚ ਤੁਸੀਂ ਇੱਦਾਂ ਦੀ ਸਾਰਣੀ ਬਣਾ ਲਓ ਰਫ ਅਤੇ ਭਰੋ, ਅਤੇ ਫਿਰ ਅੱਗੇ ਜਿਹੜੇ ਮੈਂ ਤੁਹਾਡੇ ਲਈ ਜਵਾਬ ਤਿਆਰ ਕੀਤੇ ਨੇ ਉਹਨਾਂ ਦੇ ਨਾਲ ਇਹਦਾ ਮਿਲਾਨ ਕਰੋ। ਅਤੇ ਜੇ ਤੁਹਾਨੂੰ ਕੋਈ ਸ਼ੱਕ ਪੈਂਦਾ ਤੇ ਤੁਸੀਂ ਕਮੈਂਟਸ ਵਿੱਚ ਲਿਖ ਕੇ ਮੈਨੂੰ ਪੁੱਛ ਵੀ ਸਕਦੇ ਹੋ, ਮੈਂ ਉਹਨੂੰ ਦੁਬਾਰਾ ਤੁਹਾਨੂੰ ਐਕਸਪਲੇਨ ਕਰ ਦੇਵਾਂਗਾ। ਹਾਲਾਂਕਿ ਮੈਂ ਬਹੁਤ ਡਿਟੇਲ ਦੇ ਵਿੱਚ ਤੁਹਾਡੀ ਵਿਆਖਿਆ ਕਰ ਦਿੱਤੀ। ਆਓ ਦੇਖੀਏ ਉਹਨਾਂ ਦੇ ਜਵਾਬ। ਇਹ ਦੇਖੋ ਬੱਚਿਓ, ਦਸ ਜਮ੍ਹਾਂ ਨੌ ਉੱਨੀ, ਸੋਲਾਂ ਜਮ੍ਹਾਂ ਸੋਲਾਂ ਬੱਤੀ, ਬਾਰਾਂ ਜਮ੍ਹਾਂ ਬਾਰਾਂ ਚੌਵੀ। ਭਾਵ ਚੌਵੀ ਚੋਂ ਬਾਰਾਂ ਘਟਾਵਾਂਗੇ ਤੇ ਬਾਰਾਂ ਆਏਗਾ, ਬੱਤੀ ਚੋਂ ਸੋਲਾਂ ਘਟਾਵਾਂਗੇ ਤੇ ਸੋਲਾਂ ਆਏਗਾ। ਫਿਰ ਇਹ ਦੇਖੋ ਦੋ, ਇੱਕ ਜਮ੍ਹਾਂ ਇੱਕ ਦੋ, ਜਾਂ ਦੋ ਚੋਂ ਇੱਕ ਘਟਾਇਆ ਤੇ ਇੱਕ, ਤੇ ਇੱਕ ਜਮ੍ਹਾਂ ਸਿਫਰ ਇੱਕ, ਜਾਂ ਫਿਰ ਕੀ ਕੀਤਾ, ਇਹ ਇੱਕ ਚੋਂ ਸਿਫਰ ਘਟਾਇਆ ਤੇ ਇੱਕ, ਤੇ ਇੱਥੇ ਆਏਗੇ ਤੁਹਾਡੇ ਪਰਮਾਣੂ ਸੰਖਿਆ ਇੱਕ ਆਏਗੀ। ਹੁਣ ਬੱਚੇ ਪ੍ਰੋਟੋਨਾਂ ਦੀ ਸੰਖਿਆ ਦੇਖੋ, ਨੌ ਨੌ, ਸੋਲਾਂ ਸੋਲਾਂ, ਬਾਰਾਂ ਬਾਰਾਂ, ਇੱਕ ਇੱਕ, ਇੱਕ ਇੱਕ, ਠੀਕ ਹੈ। ਹੁਣ ਇਲੈਕਟ੍ਰੋਨਾਂ ਦੀ ਸੰਖਿਆ, ਕਿਉਂਕਿ ਬੱਚੇ ਆ ਦੇਖੋ ਹੁਣ ਇੱਥੇ ਕੀ ਕਰਨਾ ਹੈ, ਨੌ ਦਾ ਨੌ ਹੈ, ਪ੍ਰੋਟੋਨਾਂ ਦੀ ਸੰਖਿਆ ਨੌ, ਸੋਲਾਂ, ਬਾਰਾਂ, ਇੱਕ, ਇੱਥੇ ਪਹਿਲੇ ਹੀ ਸਿਫਰ ਦੇ ਦਿੱਤਾ ਇਹਨਾਂ ਨੇ। ਇਹਦਾ ਮਤਲਬ ਇਹ ਹੈ ਕਿ ਬੱਚਿਓ ਇਹ ਦੇਖੋ ਇੱਕ ਪ੍ਰੋਟੋਨ ਦੀ ਸੰਖਿਆ ਹੋਵੇ ਤੇ ਕਿਹੜਾ ਪਰਮਾਣੂ ਬਣਦਾ ਹੈ, ਤੱਤ ਬਣਦਾ ਹਾਈਡਰੋਜਨ, ਇਹ ਬਣਾਤਾ ਹਾਈਡਰੋਜਨ। ਪਰ ਇਲੈਕਟ੍ਰੋਨ ਇੱਥੇ ਜਿਹੜਾ ਇੱਕ ਪ੍ਰੋਟੋਨ ਦੇ ਬਰਾਬਰ ਇੱਕ ਇਲੈਕਟ੍ਰੋਨ ਹੋਣਾ ਚਾਹੀਦਾ ਸੀ, ਉਹ ਨਹੀਂ ਹੈਗਾ, ਤੇ ਇਹਦਾ ਮਤਲਬ ਕਿ ਬੱਚਿਓ ਇਹ ਧਨ ਚਾਰਜ ਵਾਲਾ ਆਇਨ ਬਣੇਗਾ। ਤੇ ਹੁਣ ਇਹ ਦੇਖੋ ਇਹ ਵੀ ਪ੍ਰੋਟੋਨ ਦੀ ਸੰਖਿਆ ਇੱਕ ਹੈਗੀ ਹੈ, ਪਰ ਇੱਥੇ ਬੱਚੇ ਪੁੰਜ ਸੰਖਿਆ ਦੋ ਹੈਗੀ ਹੈ, ਕਿਉਂਕਿ ਇਹ 'ਚ ਨਿਊਟਰੋਨ ਇੱਕ ਆ ਗਿਆ, ਠੀਕ ਹੈ ਨਾ। ਇਹ ਮੈਂ ਪਹਿਲੇ ਇਹ ਇਹ ਨਾ ਇਹ ਸਮਸਥਾਨਕ ਹੋ ਗਿਆ, ਇਹ ਹਾਈਡਰੋਜਨ ਦਾ ਸਮਸਥਾਨਕ ਹੈਗਾ। ਤੇ ਜਦੋਂ ਪੁੰਜ ਸੰਖਿਆ ਹਾਈਡਰੋਜਨ ਦੀ ਦੋ ਹੋ ਜਾਏ ਤੇ ਉਹਨੂੰ ਕਹਿੰਦੇ ਡਿਊਟੀਰੀਅਮ, ਤੇ ਇਹੀ ਜੇ ਤਿੰਨ ਹੋ ਜਾਂਦਾ ਇੱਥੇ, ਤੇ ਇੱਥੇ ਦੋ ਹੋ ਜਾਂਦਾ, ਫਿਰ ਇਹ ਬਣ ਜਾਣਾ ਸੀ ਟ੍ਰੀਟੀਅਮ, ਫਿਰ ਟ੍ਰੀਟੀਅਮ ਬਣਨਾ ਸੀ, ਠੀਕ ਹੈ। ਤੇ ਬਾਰਾਂ ਦੀ ਇਲੈਕਟ੍ਰੋਨ ਸੰਖਿਆ ਜਾਂ ਪ੍ਰੋਟੋਨ ਸੰਖਿਆ ਪਰਮਾਣੂ ਸੰਖਿਆ ਵਾਲਾ ਤੱਤ ਹੈਗਾ ਮੈਗਨੀਸ਼ੀਅਮ, ਠੀਕ ਹੈ, ਇਹ ਸਲਫਰ ਦਿੱਤਾ ਹੋਇਆ। ਤੇ ਨੌ ਦੀ ਪਰਮਾਣੂ ਸੰਖਿਆ ਵਾਲਾ ਤੱਤ ਹੈਗਾ ਫਲੋਰੀਨ, ਠੀਕ ਹੈ। ਇਹ ਜਿਹੜੇ ਤੁਹਾਡੇ ਸਾਰਣੀ ਦਿੱਤੀ ਹੋਈ ਹੈ, ਤੁਹਾਨੂੰ ਮੈਂ ਦੱਸਿਆ ਪਹਿਲੇ ਵੀ ਕਿ ਉਹਦੇ ਸ਼ੁਰੂਆਤ ਦੇ ਉਹਨਾਂ ਨੂੰ ਸਾਰਣੀ ਨੂੰ ਜਿਹੜੀ ਹੈਗੀ ਹੈ ਨਾ ਉਹ 'ਤੇ ਨਿਗਾਹ ਮਾਰਿਆ ਕਰੋ। ਹਾਈਡਰੋਜਨ, ਲੀਥੀਅਮ, ਬੋਰੋਨ, ਇਹਨਾਂ ਦੇ ਸਾਰਿਆਂ ਦੇ ਥੋੜ੍ਹੇ ਬਹੁਤ ਤੁਹਾਨੂੰ ਸੰਕੇਤ ਤੇ ਪਰਮਾਣੂ ਸੰਖਿਆ ਦੀ ਗਿਣਤੀ ਜਿਹੜੀ ਹੈ ਉਹ ਹੋਣੀ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ, ਠੀਕ ਹੈ ਬੱਚੇ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਖੀਰਲੇ ਛੇ ਸਵਾਲ, ਤੇ ਇਸ ਵੀਡੀਓ ਦੇ ਨਾਲ ਤੁਹਾਡਾ ਇਹ ਵਾਲਾ ਅਭਿਆਸ ਜੋ ਅਧਿਆਇ ਦੇ ਅੰਤ ਵਿੱਚ ਸੀਗਾ ਉਹ ਵੀ ਸਮਾਪਤ ਹੁੰਦਾ ਹੈ, ਤੇ ਇਸ ਵੀਡੀਓ ਦੇ ਨਾਲ ਤੁਹਾਡਾ ਪੂਰਾ ਅਧਿਆਇ ਵੀ ਸਮਾਪਤ ਹੁੰਦਾ ਹੈ। ਅਸੀਂ ਇਹਨੂੰ ਸੋਚੋ ਤੇ ਉੱਤਰ ਦਿਓ ਦੀ ਰਾਹੀਂ ਵੀ ਸਮਝ ਲਿਆ ਸਾਰੇ ਅਭਿਆਸ ਨੂੰ, ਫਿਰ ਅਸੀਂ ਅੰਦਰਲੇ ਸਵਾਲ ਕੀਤੇ, ਫਿਰ ਅਸੀਂ ਅਭਿਆਸ ਦੇ ਸਵਾਲ ਸਾਰੇ ਕੀਤੇ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ, ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।